ਇੱਥੋਂ ਦੇ ਪ੍ਰਸ਼ਾਸਨ ਵੱਲੋਂ ਲਗਾਤਾਰ ਟਾਲ ਮਟੋਲ ਕੀਤਾ ਗਿਆ ਹੈ। ਸ਼ਾਇਦ ਇੱਥੋਂ ਦੀ ਅਫਸਰਸ਼ਾਹੀ ਤੇ ਜਿਹੜੇ ਇੱਥੋਂ ਦੀ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਨੂੰ ਵਿਰੋਧੀ ਧਿਰ ਵੱਲੋਂ ਕੁਝ ਚੂਨ ਪੂਨ ਦਿੱਤੀ ਗਈ ਹੈ, ਅਸੀਂ ਤਾਂ ਇਹੀ ਕਹਾਂਗੇ, ਕਿਉਂਕਿ ਜਿਹੜਾ ਪ੍ਰਸ਼ਾਸਨ ਹੁੰਦਾ ਹੈ ਜਾਂ ਜਿਹੜੇ ਸਿਆਸੀ ਲੋਕਾਂ ਨੂੰ ਲੋਕ ਚੁਣ ਕੇ ਕੁਰਸੀਆਂ ਤੇ ਬਿਠਾਉਂਦੇ ਨੇ, ਉਹ ਇਸ ਲਈ ਨਹੀਂ ਬਿਠਾਉਂਦੇ ਕਿ ਤੁਸੀਂ ਆਮ ਲੋਕਾਂ ਦੇ ਸਿਰ ਪੜਵਾ ਦਿਓ, ਕਿ ਆਮ ਲੋਕਾਂ ਦੀਆਂ ਜਿਹੜੀਆਂ ਦੱਬੀਆਂ ਕੁਚਲੀਆਂ ਗੱਲਾਂ ਨੇ ਉਹਨਾਂ ਨੂੰ ਅੱਗੇ ਨਾ ਲੈ ਕੇ ਆਓ। ਜੇ ਕੋਈ ਅਫਸਰ ਬਣਦਾ ਹੈ ਜਾਂ ਕੋਈ ਵੀ ਰਾਜਨੀਤਿਕ ਲੀਡਰ ਨੂੰ ਤੁਸੀਂ ਕੁਰਸੀ ਤੇ ਬਿਠਾਉਂਦੇ ਹੋ, ਤਾਂ ਉਹ ਇਸ ਲਈ ਬਿਠਾਉਂਦੇ ਹੋ ਕਿ ਆਮ ਲੋਕਾਂ ਨਾਲ ਜਿਹੜਾ ਨਿਆਂ ਹੋ ਸਕੇ, ਆਮ ਲੋਕ ਨਿਆਂ ਲਈ ਦਰ ਦਰ ਭਟਕਣ ਨਾ। ਪਰ ਜਦੋਂ ਤੋਂ ਦਿੱਲੀ ਦਾ ਘੋਲ ਚੱਲਿਆ, ਤੁਸੀਂ ਸਾਰੇ ਲੋਕ ਬਹੁਤ ਸਮਝਦਾਰ ਹੋ ਚੁੱਕੇ ਹੋ। ਤੁਸੀਂ ਆਪਣੇ ਹੱਕ ਲੈਣੇ, ਪਹਿਲਾਂ ਇਹ ਸਮਝਦੇ ਸੀ ਕਿ ਅਸੀਂ ਸਿਆਸੀ ਪਾਰਟੀਆਂ ਦੇ ਅੱਗੇ ਜੁੱਤੀਆਂ ਘਸਾਏ ਬਿਨਾਂ ਆਪਣੇ ਹੱਕ ਨਹੀਂ ਲੈ ਸਕਦੇ। ਪਰ ਭਰਾਵੋ, ਜਦੋਂ ਤੋਂ ਤੁਸੀਂ ਜਥੇਬੰਦੀ ਨਾਲ ਜੁੜੇ ਹੋ, ਤੁਸੀਂ ਆਪ ਸਾਰੇ ਲੋਕਾਂ ਨੇ ਦੇਖਿਆ ਹੈ ਕਿ ਜਦੋਂ ਵੀ ਜਥੇਬੰਦੀ ਕੋਈ ਕੰਮ ਫੜਦੀ ਹੈ ਤਾਂ ਉਸ ਨੂੰ ਨੇਪਰੇ ਚਾੜ੍ਹ ਕੇ ਹੀ ਦਮ ਲੈਂਦੀ ਹੈ, ਚਾਹੇ ਉਹ ਕਿਸੇ ਕਿਸਾਨ ਦੀ ਗੱਲ ਹੋਵੇ ਜਾਂ ਮਜ਼ਦੂਰ ਦੀ ਗੱਲ ਹੋਵੇ ਜਾਂ ਕਿਸੇ ਮੁਲਾਜ਼ਮ ਦੀ ਗੱਲ ਹੋਵੇ। ਇੱਥੋਂ ਦੀ ਜਸਵੀਰ ਕੌਰ, ਜਿਸ ਤੋਂ ਸਾਡੇ ਆਗੂ ਤੇ ਜਾਨਲੇਵਾ ਹਮਲਾ ਕਰਾਇਆ ਜਾਂਦਾ ਹੈ, ਉਹ ਸ਼ਰੇਆਮ ਇਹ ਕਹਿੰਦੀ ਫਿਰਦੀ ਹੈ ਕਿ ਇਹੋ ਜਿਹੀਆਂ ਜਥੇਬੰਦੀਆਂ ਨੂੰ ਤਾਂ ਮੈਂ ਨਿਊਆਂ ਤੇ ਦੱਬ ਦਿੰਦੀ ਹਾਂ। ਅੱਜ ਉਹਨੂੰ ਇਸ ਸਟੇਜ ਤੋਂ ਕਹਿਣਾ ਚਾਹੁੰਦੇ ਆ ਕਿ ਭੈਣ ਮੇਰੀਏ, ਪਿੱਠ ਪਿੱਛੇ ਤਾਂ ਬਹੁਤ ਗੱਲਾਂ ਕਰਦੇ ਹੁੰਦੇ ਨੇ, ਜੇ ਦਮ ਹੈ ਤਾਂ ਜਾ ਕਿਰਤੀ ਲੋਕਾਂ ਦੇ ਵਿੱਚ ਆ ਕੇ ਆਪਣੀ ਗੱਲ ਰੱਖ। ਹੋ ਸਕਦਾ ਤੂੰ ਕਿਤੇ ਸਹੀ ਹੋਵੇਂ, ਪਰ ਜਿਹੜੀਆਂ ਗੱਲਾਂ ਨੇ ਉਹ ਚਾਰ ਲੋਕਾਂ ਦੇ ਵਿੱਚ ਕਰੀਦੀਆਂ ਹੁੰਦੀਆਂ ਨੇ। ਪਿੱਠ ਪਿੱਛੇ ਤਾਂ ਕਹਿੰਦੇ ਕੁੱਤਾ ਵੀ ਸ਼ੇਰ ਹੁੰਦਾ ਆ। ਸੋ ਇੱਥੋਂ ਦੇ ਇਸ ਜਿਹੜੇ ਪਲਾਟ ਦੇ ਮਾਮਲੇ ਵਿੱਚ ਆਪਾਂ ਸਭ ਨੂੰ ਪਤਾ ਹੀ ਹੈ ਕਿ ਇੱਥੋਂ ਦੀ ਸਿਆਸੀ ਪਾਰਟੀ, ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਮੈਂ ਆਮ ਘਰਾਂ ਦਾ ਲੋਕ, ਆਮ ਘਰਾਂ ਦਾ ਪੁੱਤ ਹਾਂ, ਮੈਂ ਆਮ ਘਰਾਂ ਦੇ ਬੱਚਿਆਂ ਦੀਆਂ ਗੱਲਾਂ ਕਰਿਆ ਕਰੂੰਗਾ। ਆਹੀ ਭਗਵੰਤ ਮਾਨ ਦੀ ਸਰਕਾਰ ਵਿੱਚ ਜਿਹੜੇ ਉਹਦੇ ਐਮਐਲਏ ਨੇ, ਉਹ ਆਮ ਘਰਾਂ ਦੇ ਪੁੱਤਾਂ ਦੇ ਅੱਜ ਸਿਰ ਪੜਵਾਉਣ ਤੋਂ ਕੋਈ ਗੁਰੇਜ਼ ਨਹੀਂ ਕਰਦੇ। ਇਸ ਲਈ ਤੁਹਾਨੂੰ ਸਾਰਿਆਂ ਨੂੰ ਕਹਿੰਦੇ ਆ ਕਿ ਇਹ ਸਿਆਸੀ ਲੋਕ, ਇੱਥੋਂ ਦੀ ਅਫਸਰਸ਼ਾਹੀ ਕਿਸੇ ਦੇ ਮਿੱਤ ਨਹੀਂ ਹੁੰਦੇ। ਜੇ ਤੁਸੀਂ ਆਪਣੇ ਹੱਕ ਲੈਣੇ ਨੇ, ਜੇ ਤੁਸੀਂ ਆਪਣੇ ਘਰਾਂ ਦੇ ਪੁੱਤ ਬਚਾਉਣੇ ਨੇ, ਤਾਂ ਇਸ ਝੰਡੇ ਦੇ, ਇਸ ਡੰਡੇ ਹੇਠ ਆ ਜਾਓ। ਕਿਉਂਕਿ ਵੋਟਾਂ ਤੋਂ ਪਹਿਲਾਂ ਇਹ ਲੋਕ ਕਹਿੰਦੇ ਸੀ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ। ਆ ਪਿੱਛੇ ਕੁਝ ਦਿਨ ਪਹਿਲਾਂ ਦੀ ਘਟਨਾ ਹੈ, ਪੰਜਾਬ ਦੇ ਇੱਕ ਪਿੰਡ ਵਿੱਚੋਂ ਇੱਕ ਹਫ਼ਤੇ ਵਿੱਚ ਚਾਰ ਪੁੱਤਾਂ ਦੀਆਂ ਅਰਥੀਆਂ ਉੱਠੀਆਂ ਨੇ। ਤਾਂ ਉਦੋਂ ਸਿਆਸੀ ਪਾਰਟੀਆਂ ਵਾਲੇ, ਉਦੋਂ ਇੱਥੋਂ ਦੀ ਅਫਸਰਸ਼ਾਹੀ ਹੈ ਜਿਹੜੀ, ਉਹ ਕਿੱਥੇ ਚਲੀ ਜਾਂਦੀ ਹੈ? ਪੁੱਛਣਾ ਚਾਹੁੰਦੇ ਇੱਥੋਂ ਦੇ ਸਿਆਸੀ ਲੀਡਰਾਂ ਨੂੰ, ਪੁੱਛਣਾ ਚਾਹੁੰਦੇ ਇੱਥੋਂ ਦੀ ਇੱਥੋਂ ਦੇ ਜਿਹੜੇ ਅਫਸਰ ਸਾਹਿਬਾਨ ਨੇ, ਜਿਹੜੇ ਕਹਿੰਦੇ ਹੁੰਦੇ ਨੇ ਕਿ ਅਸੀਂ ਤਾਂ ਆਮ ਲੋਕਾਂ ਦੀ ਸੇਵਾ ਦੀ ਖਾਤਰ ਆਏ ਆ, ਸੇਵਾ ਦੀ ਖਾਤਰ ਨਹੀਂ ਆਏ ਹੁੰਦੇ ਇਹ ਭਰਾਵੋ। ਇਹ ਲੋਕ ਨੇ ਜਿਹੜੇ ਆਮ ਲੋਕਾਂ ਦਾ ਖੂਨ ਚੂਸਣ ਆਏ ਹੁੰਦੇ ਨੇ। ਸੋ ਇਸ ਲਈ ਤੁਹਾਨੂੰ ਇਹ ਕਹਿੰਦੇ ਆ ਕਿ ਇਹ ਵੋਟਾਂ ਵਿੱਚ ਵੀ ਤੁਸੀਂ ਇਹਨਾਂ ਲੋਕਾਂ ਤੋਂ ਬਹੁਤ ਦੂਰ ਰਹੇ ਹੋ। ਆਉਣ ਵਾਲੇ ਸਮੇਂ ਵਿੱਚ ਸਰਪੰਚੀ ਦੀਆਂ ਚੋਣਾਂ ਵੀ ਆਉਣਗੀਆਂ, ਇਹਨਾਂ ਤੋਂ ਪਰਹੇਜ਼ ਰੱਖਿਓ, ਕਿਉਂਕਿ ਇਹ ਇੱਕੋ ਥਾਲੀ ਦੇ ਚੱਟੇ ਵੱਟੇ ਹੁੰਦੇ ਨੇ। ਆ ਝਾੜੂ ਵਾਲਿਆਂ ਦੀ ਸਰਕਾਰ ਆਉਣ ਤੋਂ ਪਹਿਲਾਂ ਸਾਡੇ ਆਗੂ ਸਾਹਿਬਾਨ ਸਟੇਜਾਂ ਤੋਂ ਆਮ ਇਹ ਦੱਸਦੇ ਰਹੇ ਨੇ ਕਿ ਚਿਹਰਾ ਬਦਲ ਕੇ ਆਉਣਗੇ ਭਰਾਵੋ, ਧੋਖਾ ਨਾ ਖਾ ਜਿਓ। ਆਹ ਹਾਲਾਤ ਅੱਜ ਤੁਹਾਡੇ ਸਭ ਦੇ ਸਾਹਮਣੇ ਨੇ, ਚਿਹਰਾ ਬਦਲ ਕੇ ਆਏ ਨੇ, ਰਣਨੀਤੀਆਂ ਉਹੀ ਨੇ, ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਦੇ ਨੇ। ਤੁਹਾਡੇ ਵਰਗੇ ਆਮ ਲੋਕਾਂ ਦੀ, ਤੁਹਾਡੇ ਘਰ ਦੇ ਆਮ ਧੀਆਂ ਪੁੱਤਾਂ ਦੀ ਗੱਲ ਨਾ ਕਦੇ ਪਹਿਲਾਂ ਸੁਣੀ ਜਾਂਦੀ ਸੀ, ਨਾ ਕਦੇ ਹੁਣ ਸੁਣੀ ਜਾਂਦੀ ਹੈ, ਨਾ ਆਉਣ ਵਾਲੇ ਸਮੇਂ ਵਿੱਚ ਇਹਨਾਂ ਸਿਆਸੀ ਪਾਰਟੀਆਂ ਵੱਲੋਂ ਸੁਣੀ ਜਾਣੀ ਹੈ। ਸੋ ਤੁਹਾਨੂੰ ਇਹੀ ਅਪੀਲ ਕਰਦੇ ਆ ਕਿ ਇਹਨਾਂ ਸਿਆਸੀ ਪਾਰਟੀਆਂ ਦਾ ਖਹਿੜਾ ਛੱਡ ਕੇ ਇਸ ਝੰਡੇ ਤੇ ਇਸ ਡੰਡੇ ਦੇ ਹੇਠ ਆ ਜਾਓ, ਜੇ ਤੁਸੀਂ ਆਪਣੇ ਹੱਕ ਲੈਣੇ ਨੇ, ਕਿਉਂਕਿ ਇੱਥੋਂ ਦੀ ਅਫਸਰਸ਼ਾਹੀ ਤੁਹਾਨੂੰ ਪੈਰਾਂ ਹੇਠ ਮਧਾਰਨ ਵਿੱਚ ਕਦੇ ਵੀ ਕੋਈ ਕਸਰ ਨਹੀਂ ਛੱਡਦੀ। ਸੋ ਇੱਕ ਮੈਂ ਸਟੇਜ ਤੋਂ ਬੇਨਤੀ ਕਰਦੀ ਹਾਂ ਇੱਥੋਂ ਦੇ CID ਤੇ ਇੱਥੋਂ ਦੇ ਪ੍ਰਸ਼ਾਸਨ ਨੂੰ, ਇੰਨੀ ਗਰਮੀ ਦੇ ਬਾਵਜੂਦ ਜੇ ਤੁਸੀਂ ਸਾਡੀ ਗੱਲ ਇੱਥੇ ਆ ਕੇ ਨਹੀਂ ਸੁਣਦੇ, ਜੇ ਸਾਡੇ ਕਿਸੇ ਵੀ ਵਲੰਟੀਅਰ ਵੀਰ ਦਾ ਜਾਂ ਸਾਡੀ ਮਾਈ ਭੈਣ ਦਾ ਕਿਸੇ ਦਾ ਕੋਈ ਨੁਕਸਾਨ ਹੋ ਜਾਂਦਾ ਧੁੱਪ ਜਾਂ ਗਰਮੀ ਦੇ ਕਾਰਨ, ਤਾਂ ਸਿੱਧੇ ਤੌਰ ਤੇ ਪਸਿਆਣਾ ਪੁਲਿਸ ਪ੍ਰਸ਼ਾਸਨ ਉਸ ਦਾ ਜ਼ਿੰਮੇਵਾਰ ਹੋਊਗਾ। ਸੋ ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।